ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਏਮਾਨ ਸਤ ਸੰਗੀ ਜਨੋ, ਗੁਰੂ ਬਖਸ਼ੀ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ ਵਿਚਾਰ ਰਹੇ ਹਾਂ, ਜਿਨ੍ਹਾਂ ਪੰਨਿਆਂ ਵਿੱਚ ਕਿਵੇਂ ਕਿਵੇਂ ਕਰਕੇ ਸਿੱਖੀ ਨਾਲ ਕੀਤੇ ਹੋਏ ਵਾਅਦੇ ਤੇ ਉਹਨਾਂ ਤੋਂ ਮੁਕਰਨਾ ਔਰ ਸਾਰੇ ਇਹ ਰਲ ਮਿਲ ਕੇ ਹਕੂਮਤਾਂ ਸਮੇਤ ਕਿਵੇਂ ਸਿੱਖੀ ਨੂੰ ਉਜਾੜਨ ਦੀਆਂ ਕੋਸ਼ਿਸ਼ਾਂ ਕਰਦੇ ਆ। ਕੱਲ੍ਹ ਰੋਜ਼ ਆਪਾਂ ਵਿਚਾਰਿਆ, ਪੰਜਾਬੀ ਸੂਬਾ ਬਹੁਤ ਕੁਰਬਾਨੀਆਂ, ਪੁਰਖਿਆਂ ਦੀਆਂ ਸ਼ਹਾਦਤਾਂ, ਲੰਮਾ ਸਮਾਂ ਜੇਲ੍ਹ ਯਾਤਰਾ ਕਰਨ ਤੋਂ ਬਾਅਦ ਛੋਟਾ ਜਿਹਾ ਇੱਕ ਸੂਬਾ ਉਹ ਸਿੱਖਾਂ ਨੂੰ ਦਿੱਤਾ ਗਿਆ। ਸਮਾਂ ਨਿਕਲਦਾ ਗਿਆ। ਜਿਸ ਵੇਲੇ 1977 ਦਾ ਵਕਤ ਆਉਂਦਾ ਹੈ, 1977 ਦੇ ਵਿੱਚ ਅਕਾਲੀ ਸਰਕਾਰ ਬਣਦੀ ਹੈ। ਹੁਣ ਇੱਥੇ ਖਿਆਲ ਰੱਖਿਓ, ਔਰ ਇਹ ਬਹੁਤੀ ਜਿਹੜੀ ਅਕਾਲੀ ਸਰਕਾਰ ਹੈ, ਇਹਨੇ ਨਿਰੰਕਾਰੀਆਂ ਦੀਆਂ ਵੋਟਾਂ ਲੈ ਕੇ, ਕਿਸੇ ਵਿਦਵਾਨ ਨੇ ਆਖਿਆ, ਜਿੱਥੇ ਨੋਟ ਤੇ ਵੋਟ ਦੀ ਸਾਂਝ ਹੋ ਜਾਏ, ਉੱਥੇ ਕਈ ਕੁਛ ਦਾ ਖਿਲਾਰਾ ਪੈਂਦਾ ਹੈ। ਇਹਨਾਂ ਨੋਟ ਵੋਟ ਦੀ ਸਾਂਝ ਕਰਕੇ ਤੇ ਅਕਾਲੀ ਸਰਕਾਰ ਬਣੀ। ਨਿਰੰਕਾਰੀਆਂ ਦੀਆਂ ਇਹਨਾਂ ਨੇ ਜਿਹੜੀਆਂ ਵੋਟਾਂ ਲਈਆਂ, ਨਿਰੰਕਾਰੀ ਬਹੁਤ ਰੱਜਵਾਂ ਸਾਥ ਦਿੱਤਾ। 77 ਵਿੱਚ ਸਰਕਾਰ ਬਣੀ ਹੈ ਤੇ 1978 ਵਿੱਚ ਨਿਰੰਕਾਰੀਆਂ ਨੇ ਆਪਣੀ ਇੱਕ ਮੰਗ ਪੰਜਾਬ ਸਰਕਾਰ ਅੱਗੇ ਰੱਖੀ। ਅੰਮ੍ਰਿਤ ਬਾਣੀ ਦੇ ਬੋਲ ਤੁਸੀਂ ਪੜ੍ਹੋ, ਸਾਨੂੰ ਗੁਰੂ ਇੱਕ ਗੱਲ ਸਮਝਾਉਂਦਾ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਗੁਰੂ ਕਹਿੰਦੇ ਵੀ ਤੈਨੂੰ ਮੰਗਣਾ ਤੇ ਪਰਮੇਸ਼ਵਰ ਤੋਂ ਚਾਹੀਦਾ ਹੈ, ਪਰ ਜੇ ਬੰਦੇ ਦਾ ਬੰਦਾ ਬਣਦਾ ਹੈ ਤੇ ਕੁਦਰਤੀ ਗੱਲ ਹੈ, ਜਿਹੜਾ ਥੋੜ੍ਹਾ ਜਿਹਾ ਸਹਿਯੋਗ ਕਰਦਾ ਹੈ ਤੇ ਕੱਲ੍ਹ ਉਹ ਆਪਣੀ ਮਨਸ਼ਾ ਵੀ ਪੂਰੀ ਕਰਨ ਵਾਸਤੇ ਆਸ ਰੱਖਦਾ ਹੈ ਵੀ ਅੱਜ ਮੈਂ ਇਹਦੀ ਮਦਦ ਕੀਤੀ ਹੈ, ਕੱਲ੍ਹ ਇਹ ਮੇਰੀ ਮਨ ਦੀ ਜਿਹੜੀ ਮਨਸ਼ਾ ਉਹਨੂੰ ਪੂਰੀ ਕਰੇਗਾ। ਹੁਣ ਨਿਰੰਕਾਰੀ, ਇੱਕ ਪਲ ਮੈਂ ਤੁਹਾਨੂੰ ਫਿਰ ਕਹਾਂ ਵੀ ਨਿਰੰਕਾਰੀ ਕੌਣ ਨੇ?
ਕਿਉਂਕਿ ਇਸ ਇਤਿਹਾਸ ਦੇ ਪੰਨੇ ਵਿੱਚ ਬਹੁਤ ਕੁਝ ਜੁੜਿਆ ਹੈ ਤੇ ਸਾਨੂੰ ਇਹ ਗੱਲ ਬਹੁਤ ਚੰਗੀ ਤਰ੍ਹਾਂ ਸਮਝਣੀ ਚਾਹੀਦੀ ਹੈ ਵੀ ਨਿਰੰਕਾਰੀਆਂ ਦਾ ਪਿਛੋਕੜ ਕੀ ਹੈ। ਸਭ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਆਗੂ ਹੈ, ਮੁਖੀ ਹੈ, ਜਦੋਂ ਇਹ ਆਰੰਭ ਹੁੰਦੀ ਹੈ, ਉਹਦਾ ਨਾਮ ਹੈ ਦਿਆਲ ਦਾਸ। ਦਿਆਲ ਸਿੰਘ ਵੀ ਸ਼ਬਦ ਵਰਤਿਆ ਜਾਂਦਾ ਸੀ। ਪਿਸ਼ੌਰ ਦੀ ਧਰਤੀ ਤੇ ਦਿਆਲ ਦਾ ਸਿੰਘ ਦਾ ਜਨਮ, ਯਾਦ ਰੱਖਿਓ, ਇਹਦਾ ਜਨਮ 1783 ਈਸਵੀ ਚ ਹੁੰਦਾ ਹੈ। ਔਰ ਮੈਂ ਬੇਨਤੀ ਕਰਾਂ, ਬਹੁਤ ਨੇਕ ਇਨਸਾਨ ਸੀ, ਬੜਾ ਚੰਗਾ ਪੁਰਖ ਸੀ ਦਿਆਲ ਸਿੰਘ। ਜਦੋਂ ਇਹਦੇ ਮਾਂ-ਬਾਪ ਵੀ ਚੰਗੀ ਕਿਰਤ ਕਰਨ ਵਾਲੇ ਭਲੇ ਪੁਰਖ ਸਨ ਤੇ ਚੰਗੀ ਸਿੱਖਿਆ ਇਹਨੂੰ ਦਿੱਤੀ। ਜਦੋਂ ਭਰ ਜਵਾਨੀ ਵਿੱਚ ਇਹਨੇ ਕਦਮ ਰੱਖਿਆ ਤੇ ਇਹਨੇ ਇੱਕ ਗੱਲ ਵੇਖੀ ਵੀ ਜਿਹੜਾ ਸਿੱਖ ਧਰਮ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਗੁਰਮਤਿ ਤੋਂ ਉਲਟ ਕਈ ਐਸੀਆਂ ਕੁਰੀਤੀਆਂ ਨੇ ਜਨਮ ਲੈ ਲਿਆ। ਇਹ ਬਹੁਤ ਕੁਝ ਪੜ੍ਹਦਾ ਵਿਚਾਰਦਾ ਰਿਹਾ। ਸਮੇਂ ਦੇ ਨਾਲ ਜਾਂ ਅੰਮ੍ਰਿਤ ਬਾਣੀ ਦੇ ਬੋਲ ਨੇ ਵੀ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਇਹ ਪਿਸ਼ੌਰ ਤੋਂ ਉੱਠ ਕੇ ਤੇ 1802 ਈਸਵੀ ਅੰਦਰ ਇਹ ਉੱਥੋਂ ਚੱਲ ਕੇ ਰਾਵਲਪਿੰਡੀ ਆ ਗਿਆ। ਜਦੋਂ ਇਹ ਰਾਵਲਪਿੰਡੀ ਆਉਂਦਾ ਹੈ, ਇੱਥੇ ਆਪਣਾ ਟਿਕਾਣਾ ਕਰਦਾ ਹੈ। ਇੱਥੇ ਇੱਕ ਪਿਸ਼ੌਰੀਆਂ ਦਾ ਗੁਰਦੁਆਰਾ ਸੀ। ਗੁਰਦੁਆਰੇ ਨੇ ਨਾ ਜਿਹੜੇ, ਸਾਨੂੰ ਲੱਗਦਾ ਵੀ ਅੱਜ ਹੀ ਸਾਨੂੰ ਅੱਜ ਜਾਗ ਆਈ ਹੈ ਵੀ ਇਹ ਜਾਤਾਂ ਪਾਤਾਂ ਦੇ ਨਾਂ ਤੇ ਜਾਂ ਆਪੋ ਆਪਣੇ ਵੰਡੀਆਂ ਪਾ ਕੇ ਬਣਾਉਣ ਲੱਗ ਪਏ। ਇਹ ਬਹੁਤ ਪਹਿਲਾਂ ਤੋਂ ਕਈ ਵਾਰੀ ਨਾਂ ਰੱਖ ਕੇ ਉਹ ਹੁਣ ਪਿਸ਼ੌਰੀਆਂ ਦਾ ਗੁਰਦੁਆਰਾ ਉਹ ਉਹਨਾਂ ਲੋਕਾਂ ਵਸਾਇਆ ਸੀ ਤੇ ਤਾਂ ਕਰਕੇ ਪ੍ਰਸਿੱਧ ਗੁਰਦੁਆਰਾ ਸੀ। ਇਹਨੇ ਕੀ ਕਰਨਾ ਵੀ ਪਿਸ਼ੌਰੀਆਂ ਦੇ ਗੁਰੂ ਘਰ ਜਾ ਕੇ ਅੰਮ੍ਰਿਤ ਬਾਣੀ ਪੜ੍ਹਨੀ, ਅੰਮ੍ਰਿਤ ਬਾਣੀ ਦੀ ਕਥਾ ਕਰਨੀ, ਅੰਮ੍ਰਿਤ ਬਾਣੀ ਵਿਚਾਰਨੀ। ਹੌਲੀ ਹੌਲੀ ਇਹਦੇ ਮਨ ਵਿੱਚ ਖਿਆਲ ਆਇਆ ਵੀ ਜਿਹੜੀਆਂ ਕੁਰੀਤੀਆਂ ਨੇ, ਧਰਮ ਤੋਂ ਟੁੱਟ ਕੇ ਜਿੰਨੇ ਭਰਮ ਦੇ ਕਰਮ ਨੇ, ਤੇ ਆਮ ਸੰਗਤ ਨੂੰ ਇਹਦੇ ਪ੍ਰਤੀ ਸੁਚੇਤ ਕਰਨਾ ਚਾਹੀਦਾ ਹੈ। ਦਿਆਲ ਸਿੰਘ ਨੇ ਗੁਰਬਾਣੀ ਦੇ ਆਧਾਰ ਤੇ ਤੇ ਭਰਮ ਦੇ ਵਿੱਚੋਂ ਕੱਢਣ ਦੇ ਲਈ, ਇੱਕ ਪਲ ਤੁਸੀਂ ਹੋਰ ਵੀ ਖਿਆਲ ਕਰੋ, ਫਿਰ ਸਾਨੂੰ ਗੱਲ ਸਪਸ਼ਟ ਹੋ ਜਾਏਗੀ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਭਾਗ ਸੀ, ਉਸ ਰਾਜ ਭਾਗ ਵਿੱਚ ਜਿੱਥੇ ਆਪਾਂ ਇਹ ਗੱਲ ਬੜੇ ਮਾਣ ਨਾਲ ਆਖਦੇ ਆਂ ਵੀ ਸਿੱਖਾਂ ਦੇ ਬਾਦਸ਼ਾਹ ਨੇ ਰਾਜ ਕਾਇਮ ਕੀਤਾ ਤੇ ਬਹੁਤ ਚੰਗਾ ਰਾਜ ਕੀਤਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਉੱਥੇ ਨਾਲ ਨਾਲ ਇੱਕ ਬਦਕਿਸਮਤੀ ਹੈ, ਬਹੁਤ ਕੁਝ ਐਸਾ ਵੀ ਰਾਜ ਵਿੱਚ ਹੋਇਆ, ਜਿਵੇਂ ਕਿ ਗੁਰਮਤਿ ਤੋਂ ਟੁੱਟ ਕੇ ਸਤੀ ਪ੍ਰਥਾ ਸੀ ਨਾ ਜਿਹੜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਅਕਬਰ ਬਾਦਸ਼ਾਹ ਨੂੰ ਕਹਿ ਕੇ ਬੰਦ ਕਰਵਾਈ। ਔਰ ਕੁਦਰਤੀ ਗੱਲ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਵਿੱਚ ਇਹਨੇ ਫਿਰ ਸਿਰ ਚੁੱਕ ਲਿਆ। ਭਾਵ ਸਤੀ ਪ੍ਰਥਾ ਦੀ ਜਿਹੜੀ ਰਹੁ ਰੀਤ ਸੀ, ਇੱਕ ਪਤੀ ਨਾਲ ਪਤਨੀ ਨੂੰ, ਪਤੀ ਚੜ੍ਹਾਈ ਕਰ ਗਿਆ ਤੇ ਪਤਨੀ ਨੂੰ ਨਾਲ ਹੀ ਅਗਨ ਭੇਟ ਕਰ ਦੇਣਾ, ਇਹ ਫਿਰ ਸਮਾਜ ਵਿੱਚ ਪ੍ਰਚਲਿਤ ਹੋ ਚੱਲੀ ਸੀ। ਦੂਜੀ ਗੱਲ, ਜਿਹੜਾ ਆਨੰਦ ਕਾਰਜ ਹੈ ਉਹ ਗੁਰੂ ਕਾਲ ਵੇਲੇ ਤੋਂ, ਸਤਿਗੁਰੂ ਸਾਹਿਬਾਨ ਦੇ ਵੇਲੇ ਤੋਂ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਤੇ ਪਰਕਰਮਾ ਕਰਕੇ, ਚਾਰ ਲਾਵਾਂ ਦਾ ਪਾਠ ਕਰਕੇ ਹੁੰਦਾ ਸੀ। ਔਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਵਿੱਚ ਉਹ ਬੜਾ ਨਰਮ ਦਿਆਲੂ ਸੀ। ਕੁਝ ਲੋਕਾਂ ਨੇ ਫਿਰ ਦੁਬਾਰਾ ਇਹ ਆਨੰਦ ਕਾਰਜ ਦੀ, ਵਿਆਹ ਦਾ ਜਿਹੜਾ ਕਾਰਜ ਸੀ, ਉਹ ਅੱਗ ਦੇ ਦੁਆਲੇ ਜਾਂ ਵੇਦ ਮੰਤਰਾਂ ਰਾਹੀਂ ਕਰਨਾ ਸ਼ੁਰੂ ਕਰ ਲਿਆ ਸੀ। ਔਰ ਇਹ ਕਿਸੇ ਹੋਰ ਨੇ ਨਹੀਂ, ਬਹੁਤਾ ਦੁੱਖ ਇਸ ਕਾਰਨ ਹੈ ਵੀ ਇਹ ਸਿੱਖ ਧਰਮ ਦੇ ਧਾਰਨੀ ਲੋਕ ਜਿਹੜੇ ਸਨ, ਭਾਵ ਜਿਹੜੇ ਅਖਵਾਉਂਦੇ ਇਹ ਸਨ ਵੀ ਅਸੀਂ ਸਿੱਖ ਹੈ, ਤੇ ਉਹ ਵੀ ਇਹੋ ਜਿਹੀਆਂ ਮਨਮਤੀਆਂ ਜਿਹੜੇ ਕਾਰਜ ਕਰਨ ਲੱਗ ਪਏ ਸਨ। ਜਿਹੜਾ ਇਹ ਦਿਆਲ ਸਿੰਘ ਸੀ, ਰਾਵਲਪਿੰਡੀ ਆ ਕੇ ਇਹਨੇ ਪਸ਼ੌਰੀਆਂ ਦੇ ਗੁਰੂ ਘਰ ਵੀ ਜਾਣਾ, ਉੱਥੇ ਟਿਕਾਣਾ ਕੀਤਾ, ਅੰਮ੍ਰਿਤ ਬਾਣੀ ਪੜ੍ਹਨੀ, ਅੰਮ੍ਰਿਤ ਬਾਣੀ ਵਿਚਾਰਨੀ ਔਰ ਸੰਗਤ ਨੂੰ ਕਥਾ ਵੀ ਸੁਣਾਉਣੀ। ਇਹਨੇ ਹੌਲੀ ਹੌਲੀ ਗੁਰਬਾਣੀ ਦੇ ਰਾਹੀਂ ਇਸ ਪੱਖ ਤੋਂ ਸੁਚੇਤ ਕਰਨਾ ਸ਼ੁਰੂ ਕੀਤਾ ਕਿ ਤੁਸੀਂ ਮਨ ਮਤ ਜਿਹੜੀ ਵਰਤਣੀ ਸ਼ੁਰੂ ਕਰ ਰਹੇ ਹੋ ਗੁਰਮਤਿ ਤੋਂ ਟੁੱਟ ਕੇ, ਤੇ ਇਹਨੂੰ ਤਿਆਗੋ। ਇਹਨੇ ਆਪਣਾ ਵਿਆਹ ਵੀ ਦਿਆਲ ਸਿੰਘ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਅੰਮ੍ਰਿਤ ਬਾਣੀ ਦਾ ਪਾਠ ਹੋ ਕੇ ਕਰਵਾਇਆ। ਇਹਦੀ ਬਹੁਤ ਵਿਰੋਧਤਾ ਹੋਈ, ਤੁਸੀਂ ਹੈਰਾਨ ਮੰਨੋਗੇ, ਬਹੁਤ ਵਿਰੋਧਤਾ ਹੋਈ। ਇਤਿਹਾਸ ਵਿੱਚ ਜ਼ਿਕਰ ਹੈ। ਔਰ ਇੰਨੀ ਵਿਰੋਧਤਾ ਸਮੇਂ ਨਾਲ ਹੋਈ ਕਿ ਇਹਦਾ, ਜਿਹਨੂੰ ਆਪਾਂ ਅੱਜ ਦੀ ਭਾਸ਼ਾ ਵਿੱਚ ਆਖਨੇ ਆ, ਇਹਦੇ ਚੁਗਿਰਦੇ ਦੇ ਜਿਹੜੇ ਲੋਕ ਸਨ, ਉਹਨਾਂ ਭਾਂਡਾ ਤਿਆਗ ਦਿੱਤਾ ਵੀ ਦਿਆਲ ਸਿੰਘਾ, ਇਹਨੂੰ ਆਪਣੇ ਰਹੁ ਰੀਤਾਂ ਮਰਿਆਦਾਵਾਂ ਵਿੱਚੋਂ ਵੱਖਰਾ ਕਰ ਦਿੱਤਾ ਵੀ ਤੈਨੂੰ ਇਹ ਹੱਕ ਨਹੀਂ ਹੈ, ਤੂੰ ਸਾਡੀਆਂ ਜਿੰਨੀਆਂ ਵੀ ਮਨੌਤਾਂ ਨੇ ਉਹਨੂੰ ਤਿਆਗਦਾ ਜਾ ਰਿਹਾ ਹੈ। ਔਰ ਇਹਨੇ ਆਪਣਾ ਵਿਆਹ ਵੀ ਚੇਤ ਦੇ ਮਹੀਨੇ ਕਰਵਾਇਆ ਸੀ, ਕਿਉਂਕਿ ਬ੍ਰਾਹਮਣ ਚੇਤ ਦਾ ਮਹੀਨਾ ਮਾੜਾ ਜਾਣ ਕੇ ਤੇ ਉਹ ਇਹੋ ਜਿਹਾ ਵਿਆਹ ਦਾ ਕਾਰਜ ਇਸ ਮਹੀਨੇ ਵਿੱਚ ਕਰਨ ਨਹੀਂ ਦਿੰਦਾ ਸੀ। ਜਦੋਂ ਦਿਆਲ ਸਿੰਘ ਨਾਲ ਕਈ ਵਧੀਕੀਆਂ, ਇਹ ਤੇ ਲਿਖਿਆ ਹੋਇਆ ਵੀ ਇਹਨੂੰ ਖੂਹ ਤੋਂ ਪਾਣੀ ਭਰਨ ਤੋਂ ਰੋਕਣਾ ਸ਼ੁਰੂ ਕਰ ਲਿਆ। ਇਹਨੂੰ ਇੱਥੋਂ ਤੱਕ ਕਹਿ ਦਿੱਤਾ ਕੁਝ ਲੋਕਾਂ ਨੇ, ਭਰਮ ਵਿੱਚ ਜਿਉਣ ਵਾਲਿਆਂ ਨੇ, ਕਿ ਤੂੰ ਮਰ ਵੀ ਜਦੋਂ ਗਿਆ ਨਾ ਦਿਆਲ ਸਿੰਘਾ, ਤੈਨੂੰ ਅਸੀਂ ਆਪਣੇ ਸ਼ਮਸ਼ਾਨ ਘਾਟ ਵਿੱਚ ਤੇਰੀ ਸਰੀਰ ਦੀ ਅੰਤਮ ਕਿਰਿਆ ਵੀ ਨਹੀਂ ਕਰਨ ਦਿਆਂਗੇ। ਇਹਨੇ ਬਹੁਤ ਵਿਰੋਧਤਾ ਝੱਲੀ। ਗੁਰਦੁਆਰੇ ਵਿੱਚ ਇਹਨੂੰ ਪਾਬੰਦੀਆਂ ਲਾਈਆਂ। ਉਸ ਵੇਲੇ ਇਹਨੇ 1851 ਈਸਵੀ ਦੇ ਅੰਦਰ ਰਾਵਲਪਿੰਡੀ ਦੇ ਅੰਦਰ ਹੀ ਇੱਕ ਛੋਟਾ ਜਿਹਾ ਅਸਥਾਨ ਬਣਾ ਕੇ ਉਹਦਾ ਨਾਮ ਰੱਖ ਦਿੱਤਾ ਨਿਰੰਕਾਰੀ ਦਰਬਾਰ। ਇੱਥੋਂ ਚੱਲਦੀ ਹੈ ਗੱਲ। ਨਿਰੰਕਾਰੀ ਦਰਬਾਰ। ਨਿਰੰਕਾਰ ਅੰਮ੍ਰਿਤ ਬਾਣੀ ਵਿੱਚ ਸ਼ਬਦ ਕਈ ਵਾਰੀ ਆਉਂਦਾ ਹੈ। ਨਿਰੰਕਾਰ ਦਾ ਅਰਥ ਤੇ ਪ੍ਰਮਾਤਮਾ ਹੈ, ਤੇ ਇਹ ਮੰਨਣ ਵੀ ਪ੍ਰਮਾਤਮਾ ਨੂੰ ਮੰਨਣ ਵਾਲਾ ਸੀ। ਤੇ ਇਹਨੇ ਇੱਕ ਧਾਰਨਾ ਪੜ੍ਹਨੀ ਕਈ ਵਾਰੀ। ਨਿਰੰਕਾਰੀ ਨਾਮ ਇਹਨਾਂ ਦਾ ਤਾਂ ਪਿਆ, ਸਭ ਆਖੋ ਧੰਨ ਨਿਰੰਕਾਰ, ਦੇਹ ਧਾਰੀ ਹੋਏਂਗੇ ਖੁਆਰ। ਇਸ ਢੰਗ ਨਾਲ ਇਹਨੇ ਧਾਰਨਾ ਪੜ੍ਹਨੀ ਵੀ ਜਿੰਨੇ ਲੋਕ ਦੇਹਾਂ ਪਿੱਛੇ ਲੱਗੇ ਐ, ਸਰੀਰਾਂ ਪਿੱਛੇ, ਇਹ ਖੱਜਲ ਖੁਆਰ ਹੋਣਗੇ। ਤੇ ਕਿੰਨੀ ਚੰਗੀ ਗੱਲ ਹੈ ਵੀ ਸਾਰਿਆਂ ਨੂੰ ਆਪਣੀ ਰਸਨਾ ਤੋਂ ਧੰਨ ਨਿਰੰਕਾਰ ਪ੍ਰਮਾਤਮਾ ਨੂੰ ਪੁਕਾਰਨਾ ਚਾਹੀਦਾ ਹੈ। ਔਰ ਮੈਂ ਫਿਰ ਤੁਹਾਨੂੰ ਇੱਕ ਵਾਰੀ ਦੁਹਰਾਉਣ ਲੱਗਿਆ, ਦਿਆਲ ਸਿੰਘ ਅੰਮ੍ਰਿਤ ਬਾਣੀ ਪੜ੍ਹਨ ਵਾਲਾ, ਅੰਮ੍ਰਿਤ ਬਾਣੀ ਵਿਚਾਰਨ ਵਾਲਾ, ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਕਰਨ ਵਾਲਾ ਇੱਕ ਭਲਾ ਪੁਰਖ ਸੀ। 1851 ਵਿੱਚ ਇਹਨੇ ਨਿਰੰਕਾਰੀ ਦਰਬਾਰ ਬਣਾਇਆ। 1855 ਵਿੱਚ ਇਹ ਚੜ੍ਹਾਈ ਕਰ ਜਾਂਦਾ ਹੈ। ਇੱਕ ਵਾਰ ਤੁਸੀਂ ਫਿਰ ਖਿਆਲ ਕਰ ਲਿਓ, ਅੱਗੇ ਚੱਲ ਕੇ ਇਹ ਗੱਲ ਵਿਗੜਨੀ ਹੈ ਤੇ ਸਿੱਖੀ ਨਾਲ ਇਹਦਾ ਵਾਸਤਾ ਹੈ। ਮੈਂ ਤੁਹਾਨੂੰ ਤਾਂ ਇਹ ਗੱਲ ਮੁੱਢ ਤੋਂ ਦੱਸਣ ਲੱਗਿਆ। ਪਿਸ਼ੌਰ ਵਿੱਚ ਦਿਆਲ ਸਿੰਘ ਜਨਮ ਲੈਂਦਾ ਹੈ 1783 ਵਿੱਚ, 1802 ਵਿੱਚ ਰਾਵਲਪਿੰਡੀ ਆਉਂਦਾ ਹੈ ਔਰ 1855 ਵਿੱਚ ਜਾ ਕੇ ਇਹ ਚੜ੍ਹਾਈ ਕਰ ਜਾਂਦਾ ਹੈ। ਅੱਗੇ ਫਿਰ ਇਹਦੀ ਜਿਹੜੀ ਉਹ ਡੇਰੇ ਦੀ ਗੱਦੀ ਹੈ, ਉਹਦਾ ਮੁਖੀਆ ਬਣਦਾ ਇਹਦਾ ਪੁੱਤ ਦਰਬਾਰਾ ਸਿੰਘ, ਭਾਈ ਦਰਬਾਰਾ ਸਿੰਘ। ਇਹ ਵੀ ਭਲਾ ਪੁਰਖ ਹੈ। ਭਾਈ ਦਰਬਾਰਾ ਸਿੰਘ ਨੇ ਵੀ ਅੰਮ੍ਰਿਤ ਬਾਣੀ ਪੜ੍ਹਨੀ, ਅੰਮ੍ਰਿਤ ਬਾਣੀ ਦੀ ਵਿਚਾਰ ਕਰਨੀ, ਔਰ ਕੋਈ ਵੀ ਐਸਾ ਕੰਮ ਜਿਹੜਾ ਗੁਰਮਤਿ ਤੋਂ ਉਲਟ ਹੋਵੇ, ਉਹ ਦਰਬਾਰਾ ਸਿੰਘ ਨੇ ਨਹੀਂ ਕੀਤਾ। ਬਲਕਿ ਇੱਕ ਇਤਿਹਾਸ ਵਿੱਚ ਜ਼ਿਕਰ ਹੈ ਵੀ ਦਰਬਾਰਾ ਸਿੰਘ ਨੇ ਤੇ ਆਪਣੇ ਪਰਿਵਾਰ ਵਿੱਚੋਂ ਕਿਸੇ ਨਜ਼ਦੀਕੀ ਦਾ ਆਨੰਦ ਕਾਰਜ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਅੰਮ੍ਰਿਤ ਬਾਣੀ ਪੜ੍ਹ ਕੇ ਕਰਵਾਇਆ, ਔਰ ਇਸ ਗੱਲ ਦੀ ਬੜੀ ਵਿਰੋਧਤਾ ਕੀਤੀ ਗਈ ਸੀ ਕੁਝ ਲੋਕਾਂ ਵੱਲੋਂ। ਦਰਬਾਰਾ ਸਿੰਘ ਵੀ ਭਲਾ ਪੁਰਖ ਰਿਹਾ। ਦਰਬਾਰਾ ਸਿੰਘ ਵੀ 1871 ਵਿੱਚ ਚੜ੍ਹਾਈ ਕਰ ਜਾਂਦਾ ਹੈ। ਅੱਗੇ ਚੱਲ ਕੇ ਇਹਨਾਂ ਦੇ ਪਰਿਵਾਰ ਵਿੱਚੋਂ ਹੀ ਇੱਕ ਹੋਏ ਨੇ ਭਾਈ ਰੱਤਾ ਜੀ, ਭਾਈ ਰੱਤਾ ਸਿੰਘ ਜੀ, ਉਵੇਂ ਰੱਤਾ ਜੀ ਕਹਿ ਕੇ ਮਸ਼ਹੂਰ ਸਨ, ਤੇ ਉਹ ਰੱਤਾ ਜੀ ਮੁਖੀਆ ਬਣੇ। ਉਹ ਵੀ ਬੜੀ ਭਾਵਨਾ ਵਾਲਾ ਪੁਰਖ ਸੀ। ਰੱਤਾ ਸਿੰਘ ਵੀ ਗੁਰਬਾਣੀ ਪੜ੍ਹਦਾ ਹੈ ਤੇ ਮਨੁੱਖਤਾ ਨੂੰ ਗੁਰਬਾਣੀ ਦੀ ਵਿਚਾਰਧਾਰਾ ਨਾਲ ਜੋੜਦਾ ਹੈ। ਰੱਤਾ ਸਿੰਘ ਤੋਂ ਅੱਗੇ ਚੌਥੀ ਥਾਂ ਤੇ ਅੱਗੇ ਚੱਲ ਕੇ ਜਿਹੜਾ ਫਿਰ ਮੁਖੀਆ ਬਣਦਾ ਨਿਰੰਕਾਰੀ ਦਰਬਾਰ ਦਾ, ਉਹਦਾ ਨਾਮ ਹੈ ਗੁਰਦਿੱਤ ਸਿੰਘ। ਗੁਰਦਿੱਤ ਸਿੰਘ ਵੀ ਭਲਾ ਪੁਰਖ ਹੈ। ਹੁਣ ਚੌਥੀ ਥਾਂ ਆ ਗਈ ਗੱਲ। ਦਿਆਲ ਸਿੰਘ, ਦਰਬਾਰਾ ਸਿੰਘ, ਰੱਤਾ ਜੀ ਤੇ ਚੌਥੀ ਥਾਂ ਤੇ ਚੱਲ ਕੇ ਇਹ ਗੁਰਦਿੱਤ ਸਿੰਘ ਹੈ। ਗੁਰਦਿੱਤ ਸਿੰਘ ਵੀ ਬੜਾ ਭਲਾ ਪੁਰਖ ਹੈ, ਅੰਮ੍ਰਿਤ ਬਾਣੀ ਪੜ੍ਹਨ ਵਾਲਾ ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਬਹੁਤ ਅਦਬ ਕਰਨ ਵਾਲਾ ਹੈ। ਹੁਣ ਇੱਥੋਂ ਗੱਲ ਖਿਆਲ ਕਰਿਓ, ਇਹ ਵਿਚਾਰਨਾ ਸਾਨੂੰ ਬਹੁਤ ਲਾਜ਼ਮੀ ਹੈ। ਜਿਹੜਾ ਗੁਰਦਿੱਤ ਸਿੰਘ ਹੈ, ਇਹਦੇ ਪਰਿਵਾਰ ਵਿੱਚੋਂ ਇੱਕ ਹਰਾ ਸਿੰਘ ਹੈ, ਹਰਾ ਸਿੰਘ, ਜਾਂ ਉਹਨੂੰ ਹਰਾ ਸ਼ਬਦ ਕਹਿ ਕੇ ਬੋਲਦੇ ਸਨ। ਜਦੋਂ 47 ਦੀ ਵੰਡ ਹੋਈ 1947 ਵਿੱਚ, ਰਾਵਲਪਿੰਡੀ ਤੇ ਪਾਕਿਸਤਾਨ ਸੀ, ਉਹਨੇ ਕੀ ਕੀਤਾ, ਗੁਰਦਿੱਤ ਸਿੰਘ ਦੇ ਅੱਗੇ ਹਰਾ ਜੀ ਨੇ ਆਪਣਾ ਅਸਥਾਨ ਰਾਵਲਪਿੰਡੀ ਤੋਂ ਬਦਲ ਕੇ ਉਹ ਲੈ ਆਂਦਾ ਚੰਡੀਗੜ੍ਹ ਵਿੱਚ। ਚੰਡੀਗੜ੍ਹ ਦੇ ਇੱਕ ਸੈਕਟਰ ਵਿੱਚ ਉਹਨੇ ਆਪਣਾ ਟਿਕਾਣਾ ਬਣਾ ਲਿਆ। ਅਸਲ ਵਿੱਚ ਇਹਨਾਂ ਨੂੰ ਕਹਿੰਦੇ ਸਨ ਅਸਲੀ ਨਿਰੰਕਾਰੀ। ਤੁਹਾਨੂੰ ਪਤਾ ਹੈ, ਤੁਸੀਂ ਇਤਿਹਾਸ ਪੜ੍ਹੋ, ਦੋ ਗੱਲਾਂ ਚੱਲਦੀਆਂ, ਅਸਲੀ ਨਿਰੰਕਾਰੀ ਤੇ ਨਕਲੀ ਨਿਰੰਕਾਰੀ। ਇਹ ਅਸਲੀ ਨਿਰੰਕਾਰੀ ਸਨ। ਇਹਨਾਂ ਆਪਣਾ ਟਿਕਾਣਾ ਉੱਥੋਂ ਬਦਲ ਕੇ ਤੇ ਚੰਡੀਗੜ੍ਹ ਲੈ ਆਂਦਾ। ਪਰ ਗੁਰਦਿੱਤ ਸਿੰਘ ਦੇ ਕੋਲ ਹੀ ਰਾਵਲਪਿੰਡੀ ਦੀ ਧਰਤੀ ਤੇ ਹੀ ਇੱਕ ਇਹਦਾ ਚੇਲਾ ਕਹਿ ਲੋ, ਸ਼ਾਗਿਰਦ ਕਹਿ ਲੋ, ਜਿਹਦਾ ਨਾਮ ਸੀ ਬੂਟਾ ਸਿੰਘ।
ਇਹ ਜਿਹੜਾ ਬੂਟਾ ਸਿੰਘ ਸੀ ਨਾ, ਇਹ ਰੱਖਦਾ ਤੇ ਬਾਣੀ ਦੀ ਗਿਆਤ ਵੀ ਸੀ, ਇਤਿਹਾਸ ਦੀ ਵੀ, ਬੁਲਾਰਾ ਬੜਾ ਚੰਗਾ ਸੀ, ਪਰ ਸਮੇਂ ਦੇ ਨਾਲ ਐਸੀ ਤਿਲਕਣਬਾਜ਼ੀ ਵਿੱਚ ਪਿਆ ਕਿ ਇਹ ਸ਼ਰਾਬ ਪੀਣ ਲੱਗ ਪਿਆ। ਜਦੋਂ ਇਹ ਸ਼ਰਾਬ ਪੀਂਦਾ, ਪਹਿਲਾਂ ਤੇ ਲੁਕ ਛਿਪ ਕੇ ਕਦੀ ਕਦਾਈ ਪੀਂਦਾ ਹੈ। ਔਗਣ ਹੈ ਨਾ, ਜਿਹੜਾ ਪਾਪ ਹੈ, ਇਹਨੂੰ ਜਿੰਨਾ ਮਰਜ਼ੀ ਦਬਾ ਕੇ ਰੱਖੋ ਤੇ ਕਿਸੇ ਵੇਲੇ ਇਹਨੇ ਪ੍ਰਗਟ ਹੋਣਾ ਹੀ ਹੋਣਾ ਹੈ। ਕਿਸੇ ਵਿਦਵਾਨ ਪੁਰਖ ਨੇ ਬੜੀਆਂ ਚੰਗੀਆਂ ਗੱਲਾਂ ਲਿਖੀਆਂ, ਕਹਿਣ ਲੱਗੇ ਜਿਸ ਬੰਦੇ ਨੂੰ ਤਿੰਨ ਕੰਮ, ਜਿਸ ਮਨੁੱਖ ਦੇ ਜੀਵਨ 'ਚ ਤਿੰਨ ਗੱਲਾਂ ਠੀਕ ਨੇ ਨਾ, ਉਹ ਬੜਾ ਸੁਖਾਲਾ ਪੁਰਖ ਹੈ। ਪਹਿਲੀ ਗੱਲ, ਜਿਸ ਬੰਦੇ ਨੂੰ ਕੋਈ ਇਹੋ ਜਿਹਾ ਕਰਮ ਨਾ ਕਰਨਾ ਪਵੇ ਕਿ ਜਿਹੜਾ ਆਮ ਲੋਕਾਂ ਦੀ ਜਾਂ ਪਰਿਵਾਰਕ ਜੀਆਂ ਦੀ ਅੱਖ ਤੋਂ ਛੁਪਾਉਣਾ ਪਵੇ, ਉਹ ਚੰਗਾ ਪੁਰਖ ਹੈ। ਜਿਹੜਾ ਖੁੱਲ੍ਹੇ ਆਮ ਆਪਣੇ ਕਰਮ ਹੈ, ਉਹ ਬੜੇ ਚੰਗੇ ਕਰਮ ਤੇ ਖੁੱਲ੍ਹੇ ਹਿਰਦੇ ਨਾਲ ਲੋਕਾਂ ਸਾਹਮਣੇ ਕਰਦਾ, ਭਲੇ ਦੇ ਕਾਰਜ। ਐਸਾ ਕੰਮ ਨਹੀਂ ਕਰਦਾ ਵੀ ਜਿਹੜਾ ਅੱਖ ਤੋਂ ਸਮਾਜ ਤੋਂ ਛੁਪਾ ਕੇ ਕਰਨਾ ਪਵੇ। ਦੂਜੀ ਗੱਲ, ਜਿਸ ਬੰਦੇ ਨੂੰ ਨੀਂਦ ਸੁਖਾਲੀ ਆਉਂਦੀ ਹੈ, ਸੌਣ ਵੇਲੇ ਨੀਂਦ ਸੁਖਾਲੀ ਆਉਂਦੀ ਹੈ, ਉਹ ਵੀ ਭਲਾ ਪੁਰਖ ਹੈ। ਆਪਾਂ ਦੂਜੇ ਪਾਸੇ ਨਹੀਂ ਤੁਰਨਾ। ਬਹੁਤ ਐਸੇ ਲੋਕ ਨੇ ਜਿਹੜੇ ਪਾਪ ਕਰਮ ਕਰਦੇ ਤੇ ਜ਼ਰੂਰ ਨੇ, ਪਰ ਸਮੇਂ ਦੇ ਨਾਲ ਉਹਨਾਂ ਨੂੰ ਦੋ ਘੜੀਆਂ ਸੁੱਖ ਦੀ ਨੀਂਦ ਨਹੀਂ ਆਉਂਦੀ। ਤੀਜੀ ਗੱਲ, ਉਹ ਵਿਦਵਾਨ ਆਖਦੇ ਵੀ ਜਿਹਨੂੰ ਭੁੱਖ ਠੀਕ ਲੱਗਦੀ ਹੈ ਔਰ ਖੁਰਾਕ ਚੰਗੀ ਖਾਂਦਾ ਹੈ, ਉਹ ਜੀਵਨ ਵਿੱਚ ਬੜਾ ਸੁਖਾਲਾ ਪੁਰਖ ਹੈ। ਹੁਣ ਇਹ ਜਿਹੜਾ ਬੂਟਾ ਸਿੰਘ ਹੈ, ਇਹਨੇ ਇੱਕ ਕੰਮ ਸ਼ੁਰੂ ਕੀਤਾ ਵੀ ਇਹ ਸ਼ਰਾਬ ਪੀਂਦਾ ਹੈ। ਪਹਿਲੋਂ ਪਹਿਲ ਤੇ ਲੁਕ ਛਿਪ ਕੇ ਸ਼ਰਾਬ ਪੀਂਦਾ ਹੈ। ਅੰਮ੍ਰਿਤ ਬਾਣੀ ਦਾ ਇੱਕ ਬਚਨ ਹੈ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਹੋਏ ਨਿਦਾਨ ਮੈਂ ਜਬ ਪੁੱਛੈ ਧਰਮ ਰਾਏ। ਸਾਹਿਬ ਕਹਿਣ ਲੱਗੇ, ਪਾਪ ਬੰਦੇ ਤੂੰ ਜਿੰਨੇ ਵੀ ਕਰਦਾ ਨਾ, ਹੋ ਸਕਦਾ ਤੂੰ ਲੋਕਾਂ ਸਾਹਮਣੇ ਪਰਦਾ ਪਾ ਕੇ ਕਰੀ ਜਾਏ, ਪਰ ਆਖਰ ਤੇਰੇ ਜਿਹੜੇ ਪਾਪ ਨੇ ਉਹ ਧਰਮ ਰਾਜ ਦੇ ਦਰ ਉਘੜ ਜਾਣੇ ਹੈ। ਇੱਕ ਦਿਨ ਐਸਾ ਵਕਤ ਆਉਂਦਾ ਹੈ ਕਿ ਇਹੀ ਬੂਟਾ ਸਿੰਘ ਨਿਰੰਕਾਰੀ ਦਰਬਾਰ ਵਿੱਚ, ਅੱਗੇ ਤੇ ਲੁਕ ਛਿਪ ਕੇ ਸ਼ਰਾਬ ਪੀਂਦਾ ਹੈ, ਸ਼ਰਾਬ ਪੀ ਕੇ ਦਰਬਾਰ ਵਿੱਚ ਆ ਗਿਆ ਔਰ ਦਰਬਾਰ ਵਿੱਚ ਆ ਕੇ ਇਹਨੇ ਉੱਪਰ ਛਾਲ ਉਲਟੀ ਕਰ ਦਿੱਤੀ। ਤੇ ਗੁਰਦਿੱਤ ਸਿੰਘ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਉਹ ਬਹੁਤ ਕ੍ਰੋਧਿਤ ਹੋਇਆ। ਉਹਨੇ ਇਹਨੂੰ ਬਹੁਤ ਸਖਤ ਬੋਲ ਵੀ ਬੋਲੇ ਤੇ ਨਾਲ ਇਹ ਕਹਿ ਦਿੱਤਾ ਵੀ ਤੂੰ ਅੱਜ ਤੋਂ ਬਾਅਦ ਇਸ ਦਰਬਾਰ ਵਿੱਚ ਕਦਮ ਨਹੀਂ ਰੱਖਣੇ, ਜਿੱਥੇ ਮਰਜ਼ੀ ਚਲਿਆ ਜਾ। ਉਹਨੇ ਆਪਣੇ ਡੇਰੇ ਵਿੱਚੋਂ ਕੱਢ ਦਿੱਤਾ। ਬੂਟਾ ਸਿੰਘ ਇੱਥੋਂ ਚਲਿਆ ਗਿਆ। ਹੁਣ ਤੁਹਾਨੂੰ ਇੱਕ ਗੱਲ ਜ਼ਿਹਨ ਵਿੱਚ ਆ ਜਾਏ, ਬੂਟਾ ਸਿੰਘ ਤਾਂ ਚਲਿਆ ਗਿਆ, ਪਰ ਜਿਹੜਾ ਗੁਰਦਿੱਤ ਸਿੰਘ ਹੈ, ਉਹਦਾ ਅੱਗੇ ਚੱਲ ਕੇ ਹਰਾ ਸਿੰਘ ਚੰਡੀਗੜ੍ਹ ਆ ਗਿਆ। ਬੂਟਾ ਸਿੰਘ ਨੇ ਕੀ ਕੀਤਾ ਵੀ ਇਹਨੇ ਵਾਪਸ ਪਿਸ਼ੌਰ ਜਾ ਕੇ, ਰਾਵਲਪਿੰਡੀ ਸੀ, ਪਿਸ਼ੌਰ ਦੀ ਧਰਤੀ ਤੇ ਜਾ ਕੇ ਇੱਕ ਛੋਟਾ ਜਿਹਾ ਟਿਕਾਣਾ ਬਣਾ ਲਿਆ।